ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸਵਾਗਤ ਹੈ ਜੀ ਸਾਡੇ YouTube channel Fateh T V dot P B ਇਕੱਤੀ ਅਤੇ Facebook page ਤੇ। ਅੱਜ ਅਸੀਂ ਤੁਹਾਨੂੰ ਚੰਦ ਤੋੜੇ ਵਾਲਾ ਦਮਾਲਾ ਬੰਨ੍ਹਣਾ ਸਿਖਾਵਾਂਗੇ। ਬਣੇ ਰਹੋ ਜੀ ਸਾਡੇ ਨਾਲ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਸਿਰ ਨੂੰ ਚੰਗੀ ਤਰ੍ਹਾਂ ਕਵਰ ਕਰਨਾ ਹੈ।
ਛੁੱਟੈ ਖੂਬ ਫਰਲਾ, ਛੁੱਟੈ ਖੂਬ ਫਰਲਾ, ਛੁੱਟੈ ਖੂਬ ਫਰਲਾ।
ਸਿਰ ਨੂੰ ਚੰਗੀ ਤਰ੍ਹਾਂ ਕਵਰ ਕਰਨ ਤੋਂ ਬਾਅਦ ਆਪਾਂ ਦੂਸਰੇ ਲੜ ਦੇ ਨਾਲ ਸਿਰ ਨੂੰ ਦੁਬਾਰਾ ਸਫਾਈ ਦੇ ਨਾਲ ਕਵਰ ਕਰਾਂਗੇ।
ਸਜੈ ਜੋ ਦੁਮਾਲਾ, ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ, ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ, ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ, ਅਜਬ ਸੋਹੇ।
ਸਿਰ ਕਵਰ ਕਰਨ ਤੋਂ ਬਾਅਦ ਪਹਿਲਾ ਲੜ ਆਪਾਂ ਉੱਪਰੋਂ ਨੀਚੇ ਵੱਲ ਨੂੰ ਅੱਖ ਦੇ ਉੱਪਰ ਦੀ ਲਗਾਉਣਾ ਹੈ, ਜਿਸ ਤਰ੍ਹਾਂ ਕਿ ਆਪਾਂ ਪੱਗ ਬੰਨ੍ਹਣ ਵੇਲੇ ਲਗਾਉਂਦੇ ਹਾਂ। ਇਹ ਲੜ ਅੱਖ ਤੋਂ ਥੋੜ੍ਹਾ ਉੱਪਰ ਹੋਵੇਗਾ।
ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਛੁੱਟੈ ਖੂਬ ਫਰਲਾ, ਛੁੱਟੈ ਖੂਬ ਫਰਲਾ, ਛੁੱਟੈ ਖੂਬ ਫਰਲਾ।
ਇਸੇ ਤਰ੍ਹਾਂ ਹੀ ਆਪਾਂ ਦੂਸਰਾ ਲੜ ਨੀਚੇ ਤੋਂ ਉੱਪਰ ਵੱਲ ਨੂੰ ਲਗਾਵਾਂਗੇ ਤਾਂ ਕਿ ਆਪਣੀ ਨੱਕ ਦੀ ਸੇਧ ਨੂੰ ਵੀ ਸ਼ੇਪ ਬਣ ਜਾਵੇ।
ਖੰਡੇ ਤੋੜੇ ਵਾਲਾ, ਹੱਤੇ ਜੋ ਦੁਮਾਲਾ, ਸਜੈ ਜੋ ਦੁਮਾਲਾ।
ਇਸ ਤੋਂ ਬਾਅਦ ਆਪਾਂ ਪਹਿਲਾ ਚੰਦ ਲੜ ਲਗਾਵਾਂਗੇ, ਜੋ ਕਿ ਅੱਧੇ ਸਿਰ ਉੱਤੋਂ ਦੀ ਹੋ ਕੇ ਮੱਥੇ ਉੱਪਰ ਦੀ ਜਾਵੇਗਾ।
ਚਲੇ ਕੋ ਤੋਰ ਜੈਸਾ, ਪੰਥ ਐਸਾ ਮੁਖ ਸੇ ਅਲਾਇਆ। ਹਰ ਕਾ ਸੇਵਕ ਸੋ ਹਰ ਜਿਹਾ। ਧੰਨ Guru ਗੋਬਿੰਦ ਸਿੰਘ ਸਾਹਿਬ, ਧੰਨ Guru ਗੋਬਿੰਦ ਸਿੰਘ ਸਾਹਿਬ, ਧੰਨ Guru ਗੋਬਿੰਦ ਸਿੰਘ ਸਾਹਿਬ, ਧੰਨ Guru ਗੋਬਿੰਦ ਸਿੰਘ ਸਾਹਿਬ। ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ,
ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ,
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ,
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ।
ਪਹਿਲਾ ਚੰਦ ਲੜ ਲਗਾਉਣ ਤੋਂ ਬਾਅਦ ਫਿਰ ਉਸੇ ਤਰ੍ਹਾਂ ਆਪਾਂ ਦੂਸਰਾ ਚੰਦ ਲੜ ਲਗਾਵਾਂਗੇ, ਜੋ ਕਿ ਪਹਿਲਾਂ ਵਾਲੇ ਚੰਦ ਲੜ ਤੋਂ ਥੋੜ੍ਹਾ ਉੱਪਰ ਹੋਵੇਗਾ। ਇਸ ਨਾਲ ਆਪਣੇ ਮੱਥੇ ਦੀ ਸੇਫਟੀ ਵੀ ਹੋਏਗੀ ਅਤੇ ਦਮਾਲੇ ਦੀ ਸ਼ੇਪ ਵੀ ਵਧੀਆ ਬਣੇਗੀ। ਇਸ ਲਈ ਹਮੇਸ਼ਾ ਤਿੰਨ ਤੋਂ ਚਾਰ ਲੜ ਚੰਦ ਲੜ ਦੇ ਲਗਾਉਣੇ ਚਾਹੀਦੇ ਹਨ।
ਗੱਤਕੇ ਦੇ ਜੋਹਰ ਵਿੱਚੋਂ ਵਿਖਾਉਣ ਲਈ ਧੰਨ ਬਾਬਾ ਫਤਿਹ ਸਿੰਘ ਮਹਾਰਾਜ ਜੀ ਨੇ ਉੱਚਾ ਦਮਾਲਾ ਸਜਾ ਕੇ ਜਦੋਂ ਪੇਸ਼ ਹੋਏ ਨਾ,
ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਆਪਾਂ ਇਸ ਤੋਂ ਪਹਿਲਾਂ ਦੋ ਚੰਦ ਲੜ ਲਗਾ ਲਏ ਹਨ ਅਤੇ ਤੀਸਰਾ ਚੰਦ ਲੜ ਲਗਾ ਰਹੇ ਹਾਂ।
ਸਮਾਂ ਆਏਗਾ, ਤੁਹਾਡੇ ਨਾਂ ਦੇ ਦਲ ਬਣਨਗੇ, ਉੱਚੇ ਦਮਾਲੇ ਹੋਣਗੇ, ਮਹਾਕਾਲ ਹੋਣਗੇ। ਇਹ ਅਕਾਲ ਫੌਜਾਂ, ਭੁਜੰਗ ਫੌਜਾਂ, ਨਿਹੰਗ ਸਿੰਘ ਫੌਜਾਂ ਅੱਜ ਪਿੱਛੇ ਬੈਠੀਆਂ ਅਸੀਸਾਂ ਦੇ ਰਹੀਆਂ। ਸਾਧ ਸੰਗਤ, ਇਹ ਸ਼ਲੋਕ ਦੁਮਾਲੇ ਦਾ ਸ਼ਲੋਕ ਸਿੱਖਾਂ ਨੇ ਆਪ ਕਿਰਪਾ ਕੀਤੀ। ਸੋ ਆਓ ਸਾਰਿਆਂ ਨੇ ਕਿਰਪਾ ਕਰਨੀ।
ਤੀਸਰਾ ਚੰਦ ਲੜ ਲਗਾਉਣ ਤੋਂ ਬਾਅਦ ਆਪਾਂ ਇਸ ਤਰ੍ਹਾਂ ਦਮਾਲੇ ਨੂੰ ਆਪਣੇ ਗਲੇ ਨਾਲ ਲਪੇਟ ਲੈਣਾ ਹੈ। ਕਦੇ ਵੀ ਦਮਾਲੇ ਨੂੰ ਜੂਠਾ ਨਹੀਂ ਕਰਨਾ, ਮੂੰਹ ਦੇ ਵਿੱਚ ਨਹੀਂ ਪਾਉਣਾ।
ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜਬ ਕਾ ਜੁਧ ਜੋ ਕੀਨਾ, ਖੰਡਾ
ਚੰਦ ਲੜ ਲਗਾਉਣ ਤੋਂ ਬਾਅਦ ਫਿਰ ਆਪਾਂ ਚੰਦ ਤੋੜਾ ਲਗਾਵਾਂਗੇ।
ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ। ਸਹੀ ਮੈਂ ਮਾਰ ਦੂਰ ਸਭ ਕੀ, ਸਲੋਤਰ ਫੜਿਆ ਕਰਾਰਾ ਹੈ। ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਸਹੀ ਮੈਂ ਮਾਰ ਦੂਰ ਸਭ ਕੀ, ਸਲੋਤਰ ਫੜਿਆ ਕਰਾਰਾ ਹੈ। ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਮਹਾਕਾਲ ਰਖਵਾਰਾ ਹੈ, ਮਹਾਕਾਲ ਰਖਵਾਰਾ ਹੈ। ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ। ਛੁਟੈ ਖੂਪ ਫਰਲਾ, ਛੁਟੈ ਖੂਪ ਫਰਲਾ। ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ, ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜਬ ਕਾ ਜੁਧ ਜੋ ਕੀਨਾ, ਖੰਡਾ ਫੜਿਆ ਤੋ ਧਾਰਾ ਹੈ। ਸਤਿਗੁਰ ਜੀ ਕਹਿੰਦੇ ਨੇ ਹਮ ਅਕਾਲੀ। ਸਾਧ ਸੰਗਤ, ਅਸੀਂ ਅਕਾਲੀ ਦਾ ਭਾਵ ਅਰਥ ਹੀ ਬਦਲ ਛੱਡਿਆ। ਅਸੀਂ ਅਕਾਲੀ ਦਲ ਬਣਾ ਦਿੱਤਾ ਹੈ। ਪਰ ਜਿਨ੍ਹਾਂ ਦੇ ਗਲਾਂ ਦੇ ਵਿੱਚ ਕਿਰਪਾਨਾਂ ਹੀ ਨਹੀਂ, ਜਿਨ੍ਹਾਂ ਦੇ ਅਕਾਲੀ ਦੇ ਨਾਲ, ਅਕਾਲ ਪੁਰਖ ਦੇ ਨਾਲ ਕੋਈ ਨਾਤਾ ਹੀ ਨਹੀਂ, ਉਹਨਾਂ ਨੂੰ ਅਕਾਲੀ ਬਣਾ ਛੱਡਿਆ। ਅਕਾਲੀ ਸੀ ਬੁੱਢਾ ਦਲ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਅਸਥਾਨਾਂ ਦੀਆਂ ਸੇਵਾਵਾਂ ਕੀਤੀਆਂ, ਹਰਮੰਦਰ ਸਾਹਿਬ ਦੀਆਂ ਸੇਵਾਵਾਂ ਕੀਤੀਆਂ, ਬੁੱਢਾ ਦਲ ਸਾਹਿਬ ਦੇ ਕੋਲ ਇਹ ਸੇਵਾਵਾਂ ਸਨ। ਪਰ ਅਸੀਂ ਨਿਹੰਗ ਸਿੰਘ ਫੌਜਾਂ ਨੂੰ ਪਿੱਛੇ ਕਰ ਛੱਡਿਆ ਤੇ ਆਪ ਮੂਹਰੇ ਹੋ ਕੇ ਅਕਾਲੀ ਦਲ ਬਣਾ ਦਿੱਤਾ। ਉਹ ਕੇਵਲ ਇੱਕ ਮਨੁੱਖ ਦਾ ਬਣ ਕੇ ਰਹਿ ਗਿਆ।
ਧੰਨ Guru ਰਾਮਦਾਸ ਪਾਤਸ਼ਾਹ ਜੀ ਦੀ ਨਗਰੀ ਦੇ ਉੱਤੇ ਕਾਬਜ ਹੋ ਗਏ। ਸੋ ਆਓ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜਬ ਕਾ ਜੁਧ ਜੋ ਕੀਨਾ, ਖੰਡਾ ਪੜਿਆ ਦੋ ਧਾਰਾ ਹੈ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜਬ ਕਾ ਜੁਧ ਜੋ ਕੀਨਾ, ਖੰਡਾ ਪੜਿਆ ਦੋ ਧਾਰਾ ਹੈ। ਛਈ ਮਈ ਮਾਰ ਦੂਰ ਸਭ ਕੀ, ਸਲੋਤਰ ਫੜਿਆ ਕਰਾਰਾ ਹੈ। ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ, ਮਹਾਕਾਲ ਰਖਵਾਰਾ ਹੈ, ਰਖਵਾਰਾ ਹੈ।
ਮਹਾਕਾਲ
ਸਜੈ ਜੋਤ ਮਾਲਾ, ਸਜੈ ਜੋਤ ਮਾਲਾ, ਸਜੈ ਜੋਤ ਮਾਲਾ, ਸਜੈ ਜੋਤ ਮਾਲਾ। ਛੁਟੈ ਖੂਬ ਫਰਲਾ, ਛੁਟੈ ਖੂਬ ਫਰਲਾ, ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ। ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ। ਸਜੈ ਜੋਤ ਮਾਲਾ, ਸਜੈ ਜੋਤ ਮਾਲਾ, ਸਜੈ ਜੋਤ ਮਾਲਾ, ਸਜੈ ਜੋਤ ਮਾਲਾ। ਸਿਰ ਪਰ ਮੁਕਟ ਮੁਕਟ ਪਰ ਚੱਕਰ ਆਇਆ ਅਜਮ ਉਲਾਰਾ ਹੈ। ਨਾਨਕ Guru ਗੋਬਿੰਦ ਸਿੰਘ ਜੀ ਤੁਧ ਆਗੈ ਸੀਸ ਹਮਾਰਾ ਹੈ। ਸਿਰ ਪਰ ਮੁਕਟ ਮੁਕਟ ਪਰ ਚੱਕਰ ਆਇਆ ਅਜਮ ਹੁਲਾਰਾ ਹੈ। ਨਾਨਕ Guru ਗੋਬਿੰਦ ਸਿੰਘ ਜੀ ਤੁਧ ਆਗੈ
ਸੀਸ ਹਮਾਰਾ ਹੈ।
ਤੁਧ ਆਗੈ ਸੀਸ ਹਮਾਰਾ ਹੈ, ਤੁਧ ਆਗੈ ਸੀਸ ਹਮਾਰਾ ਹੈ,
ਤੁਧ ਆਗੈ ਸੀਸ ਹਮਾਰਾ ਹੈ, ਤੁਧ ਆਗੈ ਸੀਸ ਹਮਾਰਾ ਹੈ,
ਤੁਧ ਆਗੈ ਸੀਸ ਹਮਾਰਾ ਹੈ, ਤੁਧ ਆਗੈ ਸੀਸ ਹਮਾਰਾ ਹੈ,
ਆਗੈ ਸੀਸ ਹਮਾਰਾ ਹੈ, ਤੁਧ ਆਗੈ ਸੀਸ ਹਮਾਰਾ ਹੈ,
ਆਗੈ ਸੀਸ ਹਮਾਰਾ ਹੈ, ਤੁਧ ਆਗੈ ਸੀਸ ਹਮਾਰਾ ਹੈ,
ਆਗੈ ਸੀਸ ਹਮਾਰਾ ਹੈ, ਤੁਧ ਆਗੈ ਸੀਸ ਹਮਾਰਾ।
ਲਟ ਪਟ ਫਰਲੇ ਸਜ ਰਹੇ, ਗੁਰ ਸ਼ਬਦਨ ਕੀ ਪਈ ਝੰਕਾਰ। ਪ੍ਰਗਟੇ Guru ਗੋਬਿੰਦ ਸਿੰਘ ਸਾਹਿਬ ਜੀ, ਜਿਨ ਸਭ ਕੁਲ ਲਿਆ ਉਧਾਰ।
ਵੈ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ।
ਇਸ ਤਰ੍ਹਾਂ ਚੰਦ ਤੜਾ ਲਗਾਉਣ ਤੋਂ ਬਾਅਦ ਫਿਰ ਆਪਾਂ ਸੱਜੇ ਕੰਨ ਤੋਂ ਲੈ ਕੇ ਖੱਬੇ ਕੰਨ ਵੱਲ ਲੜ ਲਗਾਵਾਂਗੇ।
ਆਪੇ ਗੁਰ
ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ,
ਜੇਕਰ ਫਤਿਹ ਟੀਵੀ ਦਾ ਤੁਹਾਨੂੰ ਇਹ ਉਪਰਾਲਾ ਵਧੀਆ ਲੱਗਿਆ ਹੈ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰੋ, ਤਾਂ ਜੋ ਅਸੀਂ ਇਸ ਤਰ੍ਹਾਂ ਦੀਆਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਕੋਲ ਹਾਜ਼ਰ ਹੁੰਦੇ ਰਹੀਏ।
ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ,
ਜਿਵੇਂ ਕਿ ਅਸੀਂ ਤੁਹਾਨੂੰ ਦੱਸ ਦਈਏ, ਇਸ ਦਮਾਲਾ ਸਾਹਿਬ ਦੀ ਲੈਂਥ ਸਾਢੇ ਅੱਠ ਮੀਟਰ ਹੈ ਅਤੇ ਕੇਸਕੀ ਦੀ ਲੈਂਥ ਦਸ ਮੀਟਰ ਹੈ ਜੀ।
ਵਾਲਾ, ਅੱਜ ਬਸੋਹੇ ਚੱਕਰ ਖੰਡੇ ਤੋੜੇ ਵਾਲਾ, ਸਜੈ ਜੋ ਦੁਮਾਲਾ,
ਹੁਣ ਇਸ ਤੋਂ ਬਾਅਦ ਜੋ ਵੀ ਲੜ ਹੋਣਗੇ ਆਪਾਂ ਚੰਦ ਤੋੜੇ ਦੇ ਉੱਪਰ ਦੀ ਲਗਾਵਾਂਗੇ ਅਤੇ ਡੋਰੀ ਨੂੰ ਕਵਰ ਕਰਾਂਗੇ।
ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਮਾਤਾ ਸਾਹਿਬ ਦੇਵਾਂ ਜੀ, ਮਹਾਕਾਲ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਛੁਟੈ ਖੂਬ ਫਰਲਾ, ਛੁਟੈ ਖੂਬ ਫਰਲਾ, ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ, ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ, ਸਜੈ ਜੋ ਦੁਮਾਲਾ, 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 ਛੁਟੈ ਖੂਬ ਫਰਲਾ,
ਇਸੇ ਤਰ੍ਹਾਂ ਆਪਾਂ ਦਮਾਲੇ ਦਾ ਲਾਸਟ ਲੜ ਲਗਾ ਕੇ ਬਿਲਕੁਲ ਸਫਾਈ ਦੇ ਨਾਲ ਇਸ ਤਰ੍ਹਾਂ ਲਾਸਟ ਲੜ ਦੇ ਵਿੱਚ ਫਿਕਸ ਕਰ ਦੇਵਾਂਗੇ।
ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ, ਅਜਬ ਸੋਹੇ ਚੱਕਰ ਖੰਡੇ ਵਾਲਾ, ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ, ਅਜਬ ਸੋਹੇ ਚੱਕਰ ਖੰਡੇ
ਦੁਮਾਲਾ ਸਜਾਉਣ ਤੋਂ ਬਾਅਦ ਆਪਾਂ ਦਮਾਲੇ ਨੂੰ ਇਸ ਤਰ੍ਹਾਂ ਬਾਜ ਨਾਲ ਸਫਾਈ ਕਰਾਂਗੇ।
ਖੰਡੇ ਤੋੜੇ ਵਾਲਾ, ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ, ਛੁਟੈ ਖੂਬ ਫਰਲਾ, ਛੁਟੈ ਖੂਬ।
ਆਪ ਜੀ ਨੂੰ ਦੱਸਦੇ ਹੋਏ ਸਾਨੂੰ ਇਹ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਹਰ ਹਫ਼ਤੇ ਵੱਖ-ਵੱਖ ਤਰ੍ਹਾਂ ਦੀਆਂ ਵੱਖ-ਵੱਖ ਸਟਾਈਲ ਦੇ ਵਿੱਚ ਦਮਾਲਾ ਸਾਹਿਬ ਦੀਆਂ ਵੀਡੀਓ ਅਤੇ ਪੱਗਾਂ ਦੀਆਂ ਵੀਡੀਓ ਲੈ ਕੇ ਆਪ ਜੀ ਦੀ ਖਿਦਮਤ ਦੇ ਵਿੱਚ ਹਾਜ਼ਰ ਹੁੰਦੇ ਰਹਾਂਗੇ। ਇਸ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਜੈ ਜੋ ਦੁਮਾਲਾ, ਸਜੈ ਜੋ ਦੁਮਾਲਾ। Guru ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਚਲੇ ਕੋ ਤੋਰ।